ਜੋ ਬੋ ਰਿਹਾ ਐਸਐਚਓ ਕਰਨ ਸਿੰਘ ਬੋ ਰਿਹਾ। ਹਾਂਜੀ ਹਾਂਜੀ ਕਰਦੇ ਨੇ ਕੀ ਹਾਲ ਚਾਲ। ਹਾਂਜੀ ਵਧੀਆ ਮੈਂ ਕਹਿ ਰਿਹਾ ਜੀ ਆਪਣੀ ਵੱਡੀ ਬੇਟੀ ਕਿੱਥੇ ਆ ਜੀ? ਹੈਲੋ ਜਿੱਦ ਮੈਂ ਕਹਿ ਰਿਹਾ ਆਪਣੀ ਵੱਡੀ ਬੇਟੀ ਕਿੱਥੇ ਆ ਸਰ? ਘਰ ਹੀ ਆ ਜੀ। ਠੀਕ ਹੈ ਗੱਲ ਹੋ ਸਕਦੀ ਆ ਬੇਟੀ ਨਾਲ ਆਪਣੇ ਨਾਲ? ਨਹੀਂ ਉਹ ਪੜਾਉਣ ਗਈ ਆ ਸਟੱਡੀ ਕਰਾਉਣ ਗਈ ਆ ਉਹ। ਠੀਕ ਹੈ ਬੇਟੀ ਦਾ ਪੂਰਾ ਨਾਂ ਕੀ ਹੈ ਜੀ ਕੀ ਜਦ ਕਬ ਹੋਵੇ ਸਰ 10 ਦਿਨਿਆਂ ਦੱਸਾਂਗੇ ਤੁਹਾਨੂੰ ਦੱਸਣ ਲਈ ਕਾਲ ਕੀਤੀ ਆ ਐਸਆਈ ਸਾਹਿਬ ਹਾਂਜੀ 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 ਕਿੱਥੇ ਗਈ ਆ ਬੇਟੀ ਪੂਰਾ ਨਾਂ ਕੀ ਹੈ ਬੇਟੀ ਦਾ ਅਮਰੀਕਾ ਹਾਂ ਅਮਰੀਕਾ ਅਮਰੀਕਾ ਠੀਕ ਹੈ ਹੁਣ ਪਤਾ ਬਾ ਉਹਦੇ ਨਾਲ ਕੀ ਟਰੈਜਡੀ ਬਣੀ ਆ ਬੇਟੀ ਤੁਹਾਡੀ ਅਸੀਂ ਅਰੈਸਟ ਕੀਤੀ ਹੋਈ ਆ ਸਰ ਸਾਡੀ ਕਸਟਡੀ ਚ ਹੈ ਗਈ ਆ ਓਕੇ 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 ਕੋਈ ਨਹੀਂ ਆਜਾ ਲੈ ਜਾ ਮੇਰੇ ਕਿਥੇ ਕਿਹੜੀ ਆਪਣੇ ਥਾਣੇ ਚਾ ਥਾਣਾ ਨਹੀਂ ਅਸੀਂ ਦਾਖਲ ਕਰਦੇ ਸੋਣਾ ਅੱਛਾ ਤੇ ਸਾਨੂੰ ਕੀ ਕਰਨਾ ਪਊ ਉਹਨੂੰ ਪਾਇਨ ਜਮਾ ਕਰਨਾ ਪੈਣਾ ਤੁਹਾਨੂੰ ਜੀ ਕਿੰਨਾ ਕਰਾਈਏ ਜੀ ਲੱਖ ਰੁਪਈਆ ਅੱਛਾ ਕਿਹੜੇ ਘਰ ਤੇ ਪਈਏ ਖਾਤਾ ਦੇ ਰਾਂਗੇ ਜੀ ਜੇ ਕੋਈ ਮੰਗੋਗੇ ਤੇ ਤੁਸੀਂ ਹਾਂ ਭੇਜੋ ਨਾ ਖਾਤਾ ਬੇਪਾਵਾ ਇਹ ਕੁਤੀ ਗੁੜੀਆ ਕਿੱਥੇ ਗੱਲ ਕਰਾਓਗੇ ਗੁੜੀਆ ਦਾ ਮੇਰੀ ਅਜੇ ਟਾਈਮ ਗੱਲ ਕਰਾ ਦੇਾਂਗੇ ਜੀ 15 ਮਿੰਟਾਂ ਤੱਕ ਨਿਕਲ ਗੱਲ ਕਰਾਓ ਤਾਂ ਫੇਰ ਹੀ ਪੈਸੇ ਪਾਵਾਂਗੇ ਨਾ ਹੂੰ ਫਿਰ ਲੱਗ ਗਈ